Hoshiarpur ਦੇ ਵਿੱਚ ਇੱਕ ਵਾਰੀ ਫੇਰ ਬਲ ਬਲ ਸੇਵਾ ਸੋਸਾਇਟੀ ਵੱਲੋਂ ਨੌਲੇਜ ਕੰਟੈਸਟ ਕਰਾਇਆ ਜਾ ਰਿਹਾ ਹੈ। ਇਹ ਅ, ਸਚਦੇਵਾ ਸਟਾਕਸ ਵੱਲੋਂ ਸਪਾਂਸਰ ਕੀਤਾ ਜਾ ਰਿਹਾ ਹੈ। ਇਸ ਕੰਟੈਸਟ ਦੇ ਲਈ ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੇ ਹੈ। ਇਹ ਰਜਿਸਟ੍ਰੇਸ਼ਨ ਤੇਈ ਜੁਲਾਈ ਤੋਂ ਲੈ ਕੇ ਚੌਦਾਂ ਸਤੰਬਰ ਤੱਕ ਚੱਲਣਗੇ। ਇਸ ਦੇ ਵਿੱਚ ਵੱਖ-ਵੱਖ ਰਾਊਂਡ ਹੋਏ- ਹੋਣਗੇ। ਪਹਿਲਾਂ ਇਹਨਾਂ ਦੇ ਆਨਲਾਈਨ ਰਾਊਂਡਸ ਹੁੰਦੇ ਜੋ ਕਿ ਵੀਹ ਸਤੰਬਰ ਤੋਂ ਲੈ ਕੇ ਚੌਦਾਂ ਨਵੰਬਰ ਤੱਕ ਚੱਲਣਗੇ। ਇਸ ਦੇ ਵਿੱਚ ਚਾਰ ਰਾਊਂਡਸ ਵੱਖ-ਵੱਖ ਹੋਣਗੇ। ਜੋ ਵੀ ਫਾਈਨਲਿਸਟ ਹੋਣਗੇ, ਉਹਨਾਂ ਦਾ ਫਾਈਨਲ ਕੰਪੀਟੀਸ਼ਨ ਸਤਾਰਾਂ ਨਵੰਬਰ ਨੂੰ ਹੋਏਗਾ ਤੇ ਉਸ ਤੋਂ ਬਾਅਦ ਰਿਜ਼ਲਟ ਡਿਕਲੇਅਰ ਹੋਣਗੇ। ਇਹ ਦੋ ਕੈਟਾਗਰੀਜ਼ ਦੇ ਵਿੱਚ ਇਹਨਾਂ ਵੱਲੋਂ ਰੱਖੀ ਗਈ ਹੈ, ਇੱਕ ਬਾਰਾਂ ਤੋਂ ਸੋਲਾਂ ਸਾਲ ਦੀ ਉਮਰ ਦੇ ਬੱਚਿਆਂ ਲਈ, ਇੱਕ ਸੋਲਾਂ ਤੋਂ ਛੱਬੀ ਸਾਲ ਦੇ ਬੱਚਿਆਂ ਲਈ। ਮੈਂ ਹੁਸ਼ਿਆਰਪੁਰ ਦੇ ਸਾਰੇ ਹੀ ਯੂਥ ਨੂੰ ਤੇ ਇਸ ਕੈਟਾਗਰੀ ਦੇ ਬੱਚਿਆਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਇਸ ਕੰਪੀਟੀਸ਼ਨ ਦੇ ਵਿੱਚ ਜ਼ਰੂਰ ਪਾਰਟਿਸਿਪੇਟ ਕਰੋ। ਮੈਂ ਪਿਛਲੇ ਸਾਲ ਵੀ ਇਹਨਾਂ ਦਾ ਇਹ ਕੰਟੈਸਟ ਦੇਖਿਆ ਸੀ ਤੇ ਕੰਟੈਸਟ ਦੇ ਵਿੱਚ ਚਲੋ ਅ, ਕੋਈ ਜੇਤੂ ਹੁੰਦਾ ਹੈ, ਕੋਈ ਨਹੀਂ ਜਿੱਤ ਪਾਉਂਦਾ, ਪਰ ਜਿਹੜਾ ਐਕਸਪੀਰੀਅੰਸ ਬੱਚਿਆਂ ਨੇ ਸ਼ੇਅਰ ਕੀਤਾ ਸੀ, ਉਹ ਮੈਨੂੰ ਸੁਣ ਕੇ ਬਹੁਤ ਅੱਛਾ ਲੱਗਿਆ। ਇਸ ਪੂਰੇ ਅ, ਲਗਭਗ ਦੋ ਮਹੀਨੇ ਦੀ ਪ੍ਰਕਿਰਿਆ ਦੇ ਵਿੱਚ ਇਹ ਬੱਚੇ ਦੇ ਜੀਵਨ ਚਰਿਆ ਦੇ ਵਿੱਚ ਬਹੁਤ ਸਾਰੇ ਬਦਲਾਵ ਲੈ ਕੇ ਆਉਂਦੇ, ਜਿਵੇਂ ਕਿ ਸਵੇਰੇ ਜਲਦੀ ਉੱਠਣਾ, ਉਸ ਨੂੰ ਪਾਠ ਜਾਂ ਫਿਰ ਮੈਡੀਟੇਸ਼ਨ ਦੀ ਇੰਪੋਰਟੈਂਸ ਸਮਝਾਉਣਾ ਤੇ ਨਾਲ ਹੀ ਉਸ ਨੂੰ ਐਨਵਾਇਰਮੈਂਟ ਦੇ ਨਾਲ ਜੋੜਨਾ, ਅ, ਕਿਸ ਤਰ੍ਹਾਂ ਹੁਸ਼ਿਆਰਪੁਰ ਨੂੰ ਪਲਾਸਟਿਕ ਫ੍ਰੀ ਬਣਾਉਣਾ ਹੈ, ਇਸ ਦੇ ਨਾਲ ਜੋੜਨਾ ਤੇ ਬਹੁਤ ਸਾਰੀ ਅੱਛੀ ਅੱਛੀ ਸਿੱਖ ਵੀ ਇਸ ਦੇ ਵਿੱਚ ਦਿੱਤੀ ਜਾਂਦੀ ਹੈ। ਮੈਂ ਇਸ ਕਰਕੇ ਇੱਕ ਵਾਰੀ ਫੇਰ ਹੁਸ਼ਿਆਰਪੁਰ ਦੇ ਸਾਰੇ ਹੀ ਐਲੀਜੀਬਲ ਕੈਂਡੀਡੇਟਸ ਨੂੰ, ਬੱਚਿਆਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਆਓ, ਇਸ ਕੰਟੈਸਟ ਦੇ ਵਿੱਚ ਪਾਰਟਿਸਿਪੇਟ ਜ਼ਰੂਰ ਕਰੋ। Thank you very much.